ਓ ਐਸ ਟੀ। ਆਪਣੀਆਂ ਸਰੀਰਕ ਤੋੜਾਂ ਨਾਲ ਨਿਪਟਣ ਲਈ ਮੇਰੇ ਕੋਲ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਲੈਣ ਦਾ ਵਿਕਲਪ ਸੀ, ਜਿਨ੍ਹਾਂ ਨੂੰ ਓ ਐਸ ਟੀ ਦਵਾਈਆਂ ਵਜੋਂ ਜਾਣਿਆ ਜਾਂਦਾ ਹੈ, ਜਿਸ ਦਾ ਮਤਲਬ ਓਪੀਓਇਡ ਸਬਸਟੀਟਿਊਸ਼ਨ ਥੈਰੇਪੀ ਹੈ। ਓਪੀਓਇਡ ਦਾ ਅਰਥ ਹੈ ਅਫੀਮ ਤੋਂ ਬਣਨ ਵਾਲੇ ਨਸ਼ੇ। ਇਹ ਇੱਕ ਇਲਾਜ ਪਹੁੰਚ ਹੈ ਜੋ ਅਜਿਹੇ ਨਸ਼ਈਆਂ ਲਈ ਵਰਤੀ ਜਾਂਦੀ ਹੈ ਜੋ ਹੈਰੋਇਨ ਜਾਂ ਅਫੀਮ ਦੇ ਨਸ਼ੇ ਦੇ ਆਦੀ ਨੇ। ਇਸ ਥੈਰੇਪੀ ਵਿੱਚ ਇੱਕ ਗੈਰ-ਕਾਨੂੰਨੀ ਓਪੀਓਇਡ ਜਿਵੇਂ ਹੈਰੋਇਨ ਨੂੰ ਲੰਬੇ ਸਮੇਂ ਤੋਂ ਕੰਮ ਕਰਨ ਵਾਲੀ ਕਾਨੂੰਨੀ ਓਪੀਓਇਡ ਡਰੱਗ ਜਿਵੇਂ ਕਿ ਮੈਥਾਡੋਨ ਜਾਂ ਬੁਪਰੀਨੋਰਫਿਨ ਨਾਲ ਬਦਲਣਾ ਸ਼ਾਮਲ ਹੈ। ਇਹ ਦਵਾਈਆਂ ਗੈਰ-ਕਾਨੂੰਨੀ ਓਪੀਓਇਡਜ਼ ਵਰਗੀ ਖੁਸ਼ਹਾਲੀ ਜਾਂ ਬੇਹੋਸ਼ੀ ਪੈਦਾ ਕੀਤੇ ਬਿਨਾਂ ਸਰੀਰਕ ਤੋੜਾਂ ਦੇ ਲੱਛਣਾਂ ਨੂੰ ਘਟਾਉਣ ਵਿੱਚ ਮਦਦ ਕਰਦੀਆਂ ਨੇ। ਇਹਨਾਂ ਦਵਾਈਆਂ ਦਾ ਟੀਚਾ ਵਿਅਕਤੀ ਦੀ ਓਪੀਓਇਡ ਨਿਰਭਰਤਾ ਨੂੰ ਸਥਿਰ ਕਰਨਾ, ਉਹਨਾਂ ਦੇ ਸਮੁੱਚੇ ਕੰਮਕਾਜ ਵਿੱਚ ਸੁਧਾਰ ਕਰਨਾ ਅਤੇ ਨਸ਼ੇ ਦੀ ਵਰਤੋਂ ਨਾਲ ਜੁੜੇ ਜੋਖਮਾਂ ਨੂੰ ਘਟਾਉਣਾ ਹੈ, ਜਿਵੇਂ ਕਿ ਓਵਰਡੋਜ਼ ਅਤੇ ਸੰਕਰਾਮਕ ਬਿਮਾਰੀਆਂ ਜਿਵੇਂ ਕਿ ਏਡਜ਼, ਹੈਪੇਟਾਈਟਸ। ਬੁਪਰੀਨੋਰਫਿਨ, ਮੈਥਾਡੋਨ, ਨਲੋਕਸੋਨ ਆਦਿ ਉਹ ਦਵਾਈਆਂ ਨੇ ਜੋ ਓਪੀਓਇਡ ਨਿਰਭਰਤਾ ਅਤੇ ਨਸ਼ੇ ਦੇ ਇਲਾਜ ਵਿੱਚ ਵਰਤੀਆਂ ਜਾਂਦੀਆਂ ਨੇ। ਇੱਥੇ ਉਹਨਾਂ ਵਿਚਕਾਰ ਮੁੱਖ ਅੰਤਰ ਨੇ। ਬੁਪਰੀਨੋਰਫਿਨ ਇੱਕ ਅੰਸ਼ਕ ਓਪੀਓਇਡ ਐਗੋਨਿਸਟ ਹੈ, ਮਤਲਬ ਕਿ ਇਹ ਦਿਮਾਗ ਵਿੱਚ ਓਪੀਓਇਡ ਰਿਸੈਪਟਰਾਂ ਨੂੰ ਸਰਗਰਮ ਕਰਦਾ ਹੈ, ਪਰ ਹੈਰੋਇਨ ਜਾਂ ਆਕਸੀਕੋਡੋਨ ਵਰਗੇ ਪੂਰੇ ਓਪੀਓਇਡਜ਼ ਨਾਲੋਂ ਘੱਟ ਹੱਦ ਤੱਕ। ਇਹ ਓਪੀਓਇਡਜ਼ ਦੇ ਆਦੀ ਵਿਅਕਤੀਆਂ ਵਿੱਚ ਲਾਲਸਾ ਅਤੇ ਸਰੀਰਕ ਤੋੜਾਂ ਦੇ ਲੱਛਣਾਂ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ, ਬਿਨਾਂ ਉਸੇ ਤੀਬਰ ਉਤਸ਼ਾਹ ਜਾਂ ਬੇਹੋਸ਼ੀ ਦਾ ਕਾਰਨ ਬਣੇ। ਬੁਪਰੀਨੋਰਫਿਨ ਨੂੰ ਆਮ ਤੌਰ 'ਤੇ ਸਬਲਿੰਗੁਅਲ ਗੋਲੀਆਂ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਤੁਸੀਂ ਆਪਣੀ ਜੀਭ ਦੇ ਹੇਠਾਂ ਰੱਖਦੇ ਹੋ। ਪੂਰੀ ਓਪੀਓਇਡਜ਼ ਨਾਲੋਂ ਇਸ ਦੀ ਓਵਰਡੋਜ਼ ਅਤੇ ਦੁਰਵਰਤੋਂ ਦਾ ਘੱਟ ਜੋਖਮ ਹੁੰਦਾ ਹੈ। ਮੈਥਾਡੋਨ ਇੱਕ ਪੂਰਾ ਓਪੀਓਇਡ ਐਗੋਨਿਸਟ ਹੈ, ਮਤਲਬ ਕਿ ਇਹ ਦਿਮਾਗ ਵਿੱਚ ਓਪੀਓਇਡ ਰਿਸੈਪਟਰਾਂ ਨੂੰ ਪੂਰੀ ਤਰ੍ਹਾਂ ਸਰਗਰਮ ਕਰਦਾ ਹੈ, ਹੈਰੋਇਨ ਵਰਗੀਆਂ ਦਵਾਈਆਂ ਵਾਂਗ। ਇਹ ਓਪੀਓਇਡ ਨਿਰਭਰ ਵਿਅਕਤੀਆਂ ਵਿੱਚ ਲਾਲਸਾ ਅਤੇ ਸਰੀਰ ਟੁੱਟਣ ਦੇ ਲੱਛਣਾਂ ਨੂੰ ਘਟਾਉਣ ਵਿੱਚ ਵੀ ਮਦਦ ਕਰਦਾ ਹੈ, ਪਰ ਇਹ ਬੇਹੋਸ਼ੀ ਅਤੇ ਉਤਸ਼ਾਹ ਦਾ ਕਾਰਨ ਬਣ ਸਕਦਾ ਹੈ। ਮੈਥਾਡੋਨ ਆਮ ਤੌਰ 'ਤੇ ਤਰਲ ਰੂਪ ਵਿੱਚ ਦਿੱਤਾ ਜਾਂਦਾ ਹੈ ਅਤੇ ਖੁਰਾਕ ਲਈ ਰੋਜ਼ਾਨਾ ਵਿਸ਼ੇਸ਼ ਕਲੀਨਿਕਾਂ ਵਿੱਚ ਜਾਣ ਦੀ ਲੋੜ ਹੁੰਦੀ ਹੈ। ਇਸ ਦੀ ਓਵਰਡੋਜ਼ ਜੋਖਮ ਅਤੇ ਦੁਰਵਰਤੋਂ ਦੀ ਸੰਭਾਵਨਾ ਬੁਪਰੀਨੋਰਫਿਨ ਨਾਲੋਂ ਵੱਧ ਹੈ। ਨਲੋਕਸੋਨ ਇੱਕ ਓਪੀਓਇਡ ਵਿਰੋਧੀ ਹੈ, ਮਤਲਬ ਕਿ ਇਹ ਓਪੀਓਇਡਜ਼ ਦੇ ਪ੍ਰਭਾਵਾਂ ਨੂੰ ਉਹਨਾਂ ਨੂੰ ਸਰਗਰਮ ਕੀਤੇ ਬਿਨਾਂ ਇੱਕੋ ਰਿਸੈਪਟਰਾਂ ਨਾਲ ਬੰਨ੍ਹ ਕੇ ਰੋਕਦਾ ਹੈ। ਇਹ ਮੁੱਖ ਤੌਰ 'ਤੇ ਓਪੀਓਇਡ ਓਵਰਡੋਜ਼ ਨੂੰ ਉਲਟਾਉਣ ਲਈ ਵਰਤਿਆ ਜਾਂਦਾ ਹੈ ਅਤੇ ਇਸ ਨੂੰ ਟੀਕੇ ਜਾਂ ਨੱਕ ਦੇ ਸਪਰੇਅ ਵਜੋਂ ਦਿੱਤਾ ਜਾ ਸਕਦਾ ਹੈ। ਨਲੋਕਸੋਨ ਆਪਣੇ ਆਪ ਵਿੱਚ ਓਪੀਓਇਡ ਦੀ ਲਤ ਦਾ ਇਲਾਜ ਨਹੀਂ ਹੈ, ਪਰ ਇਸ ਨੂੰ ਅਕਸਰ ਸਬੋਕਸੋਨ ਨਾਮਕ ਦਵਾਈ ਬਣਾਉਣ ਲਈ ਬੁਪਰੀਨੋਰਫਿਨ ਨਾਲ ਜੋੜਿਆ ਜਾਂਦਾ ਹੈ। ਸਬੋਕਸੋਨ ਬੁਪਰੀਨੋਰਫਿਨ ਅਤੇ ਨਲੋਕਸੋਨ ਦਾ ਸੁਮੇਲ ਹੈ ਅਤੇ ਇਹ ਦੁਰਵਿਵਹਾਰ ਨੂੰ ਰੋਕਣ ਵਿੱਚ ਮਦਦ ਕਰਦਾ ਹੈ, ਕਿਉਂਕਿ ਨਲੋਕਸੋਨ ਜਦੋਂ ਜ਼ੁਬਾਨੀ ਲਿਆ ਜਾਂਦਾ ਹੈ ਤਾਂ ਕਿਰਿਆਸ਼ੀਲ ਹੁੰਦਾ ਹੈ, ਪਰ ਜਦੋਂ ਜੀਭ ਦੇ ਹੇਠਾਂ ਸਹੀ ਢੰਗ ਨਾਲ ਵਰਤਿਆ ਜਾਂਦਾ ਹੈ ਤਾਂ ਇਹ ਅਕਿਰਿਆਸ਼ੀਲ ਹੁੰਦਾ ਹੈ।
ਬੁਪਰੀਨੋਰਫਿਨ ਅਤੇ ਮੈਥਾਡੋਨ ਦੋਨਾਂ ਦੀ ਵਰਤੋਂ ਓ ਐਸ ਟੀ ਵਿੱਚ ਨਸ਼ੇ ਦੇ ਇਲਾਜ ਲਈ ਕੀਤੀ ਜਾਂਦੀ ਹੈ। ਬੁਪਰੀਨੋਰਫਿਨ ਵਿੱਚ ਓਵਰਡੋਜ਼ ਅਤੇ ਦੁਰਵਿਵਹਾਰ ਦਾ ਘੱਟ ਜੋਖਮ ਹੁੰਦਾ ਹੈ। ਦੂਜੇ ਪਾਸੇ, ਨਲੋਕਸੋਨ ਇੱਕ ਓਪੀਓਇਡ ਵਿਰੋਧੀ ਹੈ ਜੋ ਓਪੀਓਇਡ ਓਵਰਡੋਜ਼ ਨੂੰ ਉਲਟਾਉਣ ਲਈ ਵਰਤਿਆ ਜਾਂਦਾ ਹੈ ਅਤੇ ਦੁਰਵਿਵਹਾਰ ਨੂੰ ਰੋਕਣ ਲਈ ਅਕਸਰ ਸਬੋਕਸੋਨ ਵਿੱਚ ਬੁਪਰੀਨੋਰਫਿਨ ਨਾਲ ਜੋੜਿਆ ਜਾਂਦਾ ਹੈ। ਓ ਐਸ ਟੀ ਦੇ ਫਾਇਦਿਆਂ ਅਤੇ ਨੁਕਸਾਨਾਂ ਨੂੰ ਸਮਝਣ ਵਿੱਚ ਮੈਂ ਸਿੱਖਿਆ ਕਿ ਜਦੋਂ ਇਹ ਆਮ ਤੌਰ 'ਤੇ ਨਸ਼ੀਲੇ ਪਦਾਰਥਾਂ ਅਤੇ ਹੈਰੋਇਨ ਦੀ ਲਤ ਦੇ ਇਲਾਜ ਲਈ ਵਰਤੀ ਜਾਂਦੀ ਹੈ, ਇਹ ਵਿਕਲਪ ਆਪਣੇ ਖੁਦ ਦੇ ਨਸ਼ੇ ਦੀ ਲਤ ਵੀ ਲਗਾ ਸਕਦੇ ਨੇ। ਓ ਐਸ ਟੀ ਦਵਾਈਆਂ ਦਾ ਉਦੇਸ਼ ਗੈਰ-ਕਾਨੂੰਨੀ ਪਦਾਰਥਾਂ ਨੂੰ ਤਜਵੀਜ਼ ਕੀਤੀਆਂ ਦਵਾਈਆਂ ਨਾਲ ਬਦਲਣਾ ਹੈ, ਜੋ ਸਰੀਰ 'ਤੇ ਸਮਾਨ ਪ੍ਰਭਾਵ ਪਾਉਂਦੇ ਨੇ। ਹਾਲਾਂਕਿ ਇਹ ਪਹੁੰਚ ਨਸ਼ਾਖੋਰੀ ਦੇ ਸਰੀਰਕ ਤੋੜਾਂ ਦੇ ਲੱਛਣਾਂ ਨੂੰ ਰੋਕਣ ਅਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਨਾਲ ਜੁੜੇ ਨੁਕਸਾਨ ਨੂੰ ਘਟਾਉਣ ਵਿੱਚ ਮਦਦ ਕਰ ਸਕਦੀ ਹੈ, ਪਰ ਇਹ ਸਮਝਣਾ ਵੀ ਜ਼ਰੂਰੀ ਹੈ ਕਿ ਇਹ ਦਵਾਈਆਂ ਨਿਰਭਰਤਾ ਅਤੇ ਨਸ਼ਾਖੋਰੀ ਦਾ ਕਾਰਨ ਬਣ ਸਕਦੀਆਂ ਨੇ, ਜੇਕਰ ਇਹਨਾਂ ਨੂੰ ਹੌਲੀ-ਹੌਲੀ ਛੁਡਾਇਆ ਨਹੀਂ ਜਾਂਦਾ ਅਤੇ ਅੰਤ ਵਿੱਚ ਕੁਝ ਸਮੇਂ ਬਾਅਦ ਬੰਦ ਕਰ ਦਿੱਤਾ ਜਾਂਦਾ ਹੈ। ਓ ਐਸ ਟੀ ਗੋਲੀਆਂ ਰੋਜ਼ਾਨਾ ਖੁਰਾਕ ਵਜੋਂ ਦਿੱਤੀਆਂ ਜਾਂਦੀਆਂ ਨੇ। ਇਹ ਪਹੁੰਚ ਆਮ ਤੌਰ 'ਤੇ ਹੈਰੋਇਨ ਦੀ ਲਤ ਦੇ ਇਲਾਜ ਵਿੱਚ ਵਰਤੀ ਜਾਂਦੀ ਹੈ। ਹਾਲਾਂਕਿ ਇਹ ਪਛਾਣਨਾ ਮਹੱਤਵਪੂਰਨ ਹੈ ਕਿ ਰੋਜ਼ਾਨਾ ਦੇ ਕੰਮ ਕਰਨ ਲਈ ਇਹਨਾਂ ਦਵਾਈਆਂ 'ਤੇ ਲੱਗ ਜਾਣਾ ਨਿਰਭਰਤਾ ਦਾ ਇੱਕ ਰੂਪ ਬਣ ਸਕਦਾ ਹੈ, ਜਿਸ ਨਾਲ ਨਸ਼ਾਖੋਰੀ ਦੀਆਂ ਜੰਜੀਰਾਂ ਤੋਂ ਮੁਕਤ ਹੋਣਾ ਚੁਣੌਤੀਪੂਰਨ ਹੋ ਸਕਦਾ ਹੈ। ਇਹਨਾਂ ਜੋਖਮਾਂ ਦੇ ਮੱਦੇਨਜ਼ਰ ਮੈਂ ਓ ਐਸ ਟੀ ਦਵਾਈਆਂ ਤੋਂ ਪਰਹੇਜ਼ ਹੀ ਰੱਖਣ ਦਾ ਫੈਸਲਾ ਲਿਆ, ਕਿਉਂਕਿ ਮੈਂ ਅੱਗੇ ਆਉਣ ਵਾਲੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੇ ਪਦਾਰਥ 'ਤੇ ਨਿਰਭਰ ਨਹੀਂ ਰਹਿਣਾ ਚਾਹੁੰਦਾ ਸੀ। ਸਰੀਰਕ ਅਤੇ ਮਾਨਸਿਕ ਤੋੜਾਂ ਤੋਂ ਬਚਣ ਲਈ ਮੈਂ ਆਪਣੀ ਸੋਧ ਜਾਰੀ ਰੱਖੀ ਅਤੇ ਕੁਦਰਤ ਨੇ ਮੇਰਾ ਸਾਥ ਵੀ ਦਿੱਤਾ। ਇਸ ਤਰੀਕੇ ਦੇ ਬਾਰੇ ਮੈਂ ਅਗਲੇ ਅਧਿਆਇਆਂ ਵਿੱਚ ਗੱਲ ਕਰਾਂਗਾ।